ਠੀਕ ਹੈ
ਹਾਂਜੀ ਬਾਈ।
ਜੀ ਬਾਈ, ਆਪਣੇ ਕੋਲੇ ਸ਼ਿਪ ਦੀ ਹਰ ਇੱਕ ਵੈਰਾਈਟੀ ਹੈਗੀ, ਦੋ ਸੌ ਪਲੱਸ ਆਈਟਮ ਹੈ। ਪਹਿਲਾਂ ਸ਼ੁਰੂ ਕਰ ਜੇ ਆਪਾਂ ਕਰੀਏ ਟੂਲ ਤੋਂ ਗੱਲ ਕਰਦੇ ਹਾਂ, ਜਿਵੇਂ made in England, made in Germany, ਤੇ ਆਪਣੇ ਕੋਲੇ ਉਸ ਤਰ੍ਹਾਂ ਦੇ ਸਕਰੂ ਡਰਾਈਵਰ ਵੀ ਜਿਹੜੇ ਬਾਹਰ ਦੇ ਸਾਰੇ ਮਿਲਦੇ ਹੈਗੇ ਬਾਈ ਜੀ। ਉਸ ਤੋਂ ਬਾਅਦ ਜੇ ਤੁਸੀਂ ਇੱਥੇ ਇੱਕ ਗੱਲ ਕਰਦੇ ਹੈਗੇ, ਆਪਣੇ ਕੋਲ ਡੈਂਟਲ ਕਿੱਟ ਹੈ ਬਾਹਰ ਦੀ, ਸਿੰਗਾਪੁਰ ਕਰੂਜ਼ ਦੀ ਹੈ, ਮੇਡ ਇਨ ਲੰਡਨ ਦੇ ਪਰਫਿਊਮ ਆ ਜੀ, ਬਾਹਰ ਦੇ ਹੋਰ ਪਰਫਿਊਮ ਆ, ਫਰਾਂਸ ਦੇ ਪਏ ਆਪਣੇ ਕੋਲੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਡੈਕੋਰੇਟ ਆਈਟਮ ਦੀ ਗੱਲ ਕਰਦੇ ਆ ਤਾਂ ਇੱਕ ਆਪਣੇ ਕੋਲੇ ਸ਼ਿਪ ਹੈ ਜਿਹੜਾ ਨਾ ਡੁੱਬਣ ਵਾਲਾ ਸ਼ਿਪ ਹੈ। ਜੇ ਤੁਸੀਂ ਜਿਵੇਂ ਗੱਡੀ 'ਚ ਰੱਖ ਲਓ, ਡਰਾਇੰਗ ਰੂਮ 'ਚ ਰੱਖ ਲਓ, ਠੀਕ ਆ। ਉਸ ਤੋਂ ਬਾਅਦ ਲੰਡਨ ਵਾਲੇ ਆਪਣੇ ਆ ਗਏ ਗੇ, ਵਾਈਨ ਵਾਲੇ ਆ ਗਏ ਜੀ, ਠੀਕ ਹੈ। ਉਸ ਤੋਂ ਬਾਅਦ ਬਾਈ ਜੀ ਇਹ ਇੱਕ ਐਮਰਜੈਂਸੀ ਲਾਈਟ ਆਉਂਦੀ ਹੈ ਜਿਹੜੀ ਇਹ ਐਮਰਜੈਂਸੀ ਲਾਈਟ ਆ, ਇਹਦੀ ਜਿੰਨਾ ਚਿਰ ਇਹਦੀ ਐਕਸਪਾਇਰੀ ਆ ਓਨਾ ਚਿਰ ਇਹਨਾਂ ਨੇ ਇਹਨੇ ਚੱਲੀ ਜਾਣਾ, ਬੀਪ ਦਿੰਦੀ ਹੈਗੀ, ਲਾਈਫ ਜੈਕਟਾਂ ਦੇ ਨਾਲ ਇਹ ਜਿਹੜੀ ਹੁੰਦੀ ਹੈਗੀ ਮਿਲਦੀ ਹੈਗੀ। ਇਸ ਤਰ੍ਹਾਂ ਦੀ ਵੈਰਾਈਟੀ ਹੈਗੀ। ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰਦੇ ਆ ਜਿਹੜੇ ਅੱਜ ਕੱਲ੍ਹ ਮੁੰਡੇ ਹੈਗੇ, ਜਿਵੇਂ ਮੰਨ ਲਓ ਸ਼ੌਕੀਨ ਹੈ, ਕਿੱਟਾਂ ਆਉਂਦੀਆਂ ਹੈਗੀਆਂ, ਬੋਡੀ ਕਲੀਨਰ ਆ ਗਿਆ, ਲੋਸ਼ਨ ਆ ਗਿਆ, ਸ਼ੈਂਪੂ ਆ ਗਿਆ, ਸਾਰੇ ਲੰਡਨ ਲੰਡਨ ਦੇ ਲੰਡਨ ਦੇ ਮੈਨੂਫੈਕਚਰਿੰਗ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰਦੇ ਹੋ ਵੈਰਾਈਟੀ ਬਿਸਕੁਟਾਂ ਦੀ ਗੱਲ ਕਰਦੇ ਹੈਗੇ ਤਾਂ ਇਹ ਪ੍ਰੋਡਕਟ ਆਫ ਨਾਰਵੇ ਹੈ, ਜਿਹਦੇ ਵਿੱਚ, ਠੀਕ ਹੈ, ਕੈਸਟਰੋਲ ਅਤੇ ਸੋਡੀਅਮ ਹੈ ਨਹੀਂ, ਬਾਕੀ ਸਾਰੇ ਇਹਦੇ 'ਚ ਹੈਗੇ ਆ। ਜੇ ਤੁਸੀਂ ਟਰੈਵਲਿੰਗ ਕਰਦੇ ਦੇ ਸ਼ੌਕੀਨ ਆ ਤਾਂ ਇਹ ਤੁਸੀਂ ਨਾਲ ਰੱਖ ਸਕਦੇ ਹੈਗੇ, ਤੁਹਾਨੂੰ ਪੰਜ ਛੇ ਘੰਟੇ ਭੁੱਖ ਭੁੱਖ ਨਹੀਂ ਭੁੱਖ ਨਹੀਂ ਲੱਗਦੀ ਜੇ ਤੁਸੀਂ ਇਹਦਾ ਇੱਕ ਟੁਕੜਾ ਮਤਲਬ ਯੂਜ਼ ਕਰਦੇ ਹੈਗੇ। ਉਹ ਤੋਂ ਬਾਅਦ ਵਾਟਰਪ੍ਰੂਫ ਟੇਪ ਆ ਗਈ ਜੀ, ਠੀਕ ਆ। ਇਸੇ 'ਚ ਲੋਸ਼ਨ ਆ ਗਏ ਜੀ ਤੁਹਾਨੂੰ, ਇਸੇ 'ਚ ਦੋ ਸਾਬਣਾਂ ਆ ਗਈਆਂ ਜਿਹੜੀਆਂ ਇਹ ਜਾਪਾਨ ਮੇਡ ਆ, ਇਹ ਇੰਡੋਨੇਸ਼ੀਅਨ ਮੇਡ ਆ ਜੀ, ਜਿਹੜੀਆਂ ਸ਼ਿਪ ਦੇ ਵਿੱਚ ਯੂਜ਼ ਹੁੰਦੀਆਂ ਨੇ, ਠੀਕ ਹੈ।
ਠੀਕ ਹੈ।
ਇਹ ਕੰਟੇਨਰ ਵਾਲਾ ਬਹੁਤ ਵਧੀਆ ਨੇਲ ਕੱਟ ਆ ਗਈ, ਇਹ ਵੀ ਫੋਰਨ ਦੀ ਹੈ ਜੀ, ਠੀਕ ਹੈ। ਉਹ ਤੋਂ ਬਾਅਦ ਫਿਰ ਆਪਾਂ ਟਾਰਚ ਦੀ ਗੱਲ ਕਰੀਏ ਤਾਂ ਇਹ ਬਹੁਤ ਵਧੀਆ ਮੈਟਲ ਦੇ ਵਿੱਚ ਆਉਂਦੀਆਂ ਨੇ, ਜਿਹੜੀਆਂ ਹਮੇਸ਼ਾ ਬਾਹਰ ਦੀਆਂ ਹੁੰਦੀਆਂ। ਉਸ ਤੋਂ ਬਾਅਦ ਸ਼ੂ ਸ਼ਾਈਨਰ ਆ ਗਏ ਜੀ ਆਪਣੇ, ਇਹ ਵੀ ਬਾਹਰ ਦੇ ਆ ਜੀ। ਛੋਟੀਆਂ ਟਾਰਚਾਂ ਬਾਹਰ ਦੀਆਂ ਆ ਗਈਆਂ, ਠੀਕ ਆ। ਉਸ ਤੋਂ ਬਾਅਦ ਜੇ ਆਪਾਂ ਮਗਰ ਦੀ ਗੱਲ ਕਰਦੇ ਹਾਂ ਤਾਂ ਆਪਣੇ ਕੋਲੇ ਇੱਕ ਉਹਨਾਂ ਵੀਰਾਂ ਵਾਸਤੇ ਹੈਗਾ ਕੰਮ ਜਿਹੜੇ ਬਿਜਲੀ ਦਾ ਕੰਮ ਕਰਦੇ ਆ, ਗਿਆਰਾਂ ਹਜ਼ਾਰ ਵੋਲਟ ਤੱਕ ਇਹਨੇ ਕੰਮ ਕਰਨਾ ਹੈਗਾ ਆਪਣੇ ਜਿਹੜੇ ਪੀਸ ਨੇ, ਠੀਕ ਹੈ ਜੀ। ਇਹ ਹੈਂਗਰ ਆ ਗਏ ਜਿਹੜੇ ਕੱਪੜੇ ਟੰਗਣ ਵਾਲੇ, ਜਿਹਦੇ ਜਿਹੜੇ ਸ਼ਿਪ ਦੇ ਵਿੱਚ ਸਪੈਸ਼ਲ ਯੂਜ਼ ਹੁੰਦੇ ਹੈਗੇ। ਉਸ ਤੋਂ ਬਾਅਦ ਸਕਰੂ ਡਰਾਈਵਰ ਆ ਗਿਆ ਜੀ। ਉਸ ਤੋਂ ਬਾਅਦ ਆਪਣੇ ਕੋਲੇ ਸਟੈਲੜੇ ਬ੍ਰਾਂਡ ਦੇ ਟੈਸਟ ਪੈਨ ਆ ਗਏ ਜੀ। ਉਸ ਤੋਂ ਬਾਅਦ ਇੱਕ ਪ੍ਰੀਮੀਅਮ ਛਾਤੇ ਆਉਂਦੇ ਹੈਗੇ ਜਿਹੜੇ ਉਸ ਟਾਈਮ ਕਰੂਜ਼ ਦੇ ਵਿੱਚ ਆਪਾਂ ਨੂੰ ਆਮ ਮਾਰਕੀਟ ਦੇ ਵਿੱਚ ਉਹ ਚੀਜ਼ ਅਵੇਲੇਬਿਲਟੀ ਨਹੀਂ ਹੋਣੀ ਜੀ।
ਖੋਲਿਓ ਬਾਈ।
ਉਸ ਤੋਂ ਬਾਅਦ ਤੁਸੀਂ ਇਹਦੀ, ਠੀਕ ਹੈ ਜੀ, ਇਹਦਾ ਤੁਸੀਂ ਦੇਖ ਸਕਦੇ ਹੋ ਇਹਦੀ ਕੁਆਲਿਟੀ, ਇਹਦਾ ਹੈਂਡਲ, ਇਹਦੀ ਪੂਰੀ ਜਿਹੜੀ ਆ ਚੀਜ਼ ਮਜ਼ਬੂਤ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਇਕੱਠਾ ਕਰ ਸਕਦੇ ਆ। ਉਸ ਤੋਂ ਬਾਅਦ ਇਹਦੇ 'ਚ ਇੱਕ ਹੋਰ ਵੈਰਾਈਟੀ ਆਉਂਦੀ ਹੈ ਜੀ ਜਿਹੜੀ ਆਟੋਮੈਟਿਕ ਹੈ ਜੀ, ਮੈਂ ਤੁਹਾਨੂੰ ਉਹ ਦਿਖਾਉਣਾ ਹੈਗਾ।
ਦਿਖਾ ਦਿੰਦਾ।
ਇਹ ਬਟਨ ਤੋਂ ਹੀ ਖੁੱਲਦੀ ਆ, ਇਹ ਬਟਨ ਤੋਂ ਹੀ ਬੰਦ ਆ।
ਹਾਂਜੀ,
ਤਾਂ ਤੁਸੀਂ ਵੇਖ ਸਕਦੇ ਹੋ ਛਤਰੀਆਂ ਵੀ ਬਟਨ ਤੋਂ ਬੰਦ ਹੋਣ ਵਾਲੀਆਂ, ਬਾਹਰ ਦੀਆਂ ਤੇ ਬਟਨ ਤੋਂ ਹੀ ਖੁੱਲ੍ਹਦੀਆਂ। ਇੱਕ ਬਈ ਆ ਦੂਰਬੀਨਾਂ ਬਾਰੇ ਵੀ ਦੱਸਿਓ ਇਹਨਾਂ ਨੂੰ।
ਹਾਂ, ਦੂਰਬੀਨਾਂ ਦੇ ਵਿੱਚ ਇੱਕ ਦੂਰਬੀਨ ਆਉਂਦੀ ਹੈ ਜੀ, ਹਰ ਇੱਕ ਚੀਜ਼ ਦੀ ਡਾਕੂਮੈਂਟੇਸ਼ਨ ਹੈ, ਠੀਕ ਹੈ ਜੀ। ਇਹ ਮਲੇਸ਼ੀਆ ਦੀ ਦੂਰਬੀਨ ਆਉਂਦੀ ਹੈ ਜੀ, ਮੇਡ ਇਨ ਮਲੇਸ਼ੀਆ ਹੋਊਗੀ, ਠੀਕ ਹੈ। ਤਿੰਨ ਸੌ ਮੀਟਰ ਤੱਕ ਇਹਦੀ ਰੇਂਜ ਹੋਊਗੀ। ਛੋਟੀ ਦੂਰਬੀਨ ਆ, ਉਹਨਾਂ ਬੰਦਿਆਂ ਵਾਸਤੇ ਆ ਜਿਹੜੇ ਅਲੱਗ-ਅਲੱਗ ਤਰ੍ਹਾਂ ਦਾ ਵਰਕ ਕਰਦੇ ਜੀ।
ਠੀਕ ਹੈ ਜੀ। ਕਬੂਤਰਾਂ ਦਾ।
ਹਾਂਜੀ, ਉਸ ਤੋਂ ਬਾਅਦ ਜੇ ਤੁਸੀਂ ਹੋਰ ਥੋੜ੍ਹੀ ਸੁਪੀਰੀਅਰ ਲੈਣੀ ਹੈ ਤਾਂ ਥੋੜ੍ਹਾ ਜਿਹਾ ਤੁਹਾਨੂੰ ਜ਼ਿਆਦਾ ਦੇ ਕੋਸਟ ਕਰਨਾ ਪਊ। ਬਹੁਤ ਵਧੀਆ ਟੈਲੀਸਕੋਪ ਦੇ ਵਿੱਚ ਇੱਕ ਮਤਲਬ ਆਉਂਦੀ ਹੈਗੀ, ਹਰ ਇੱਕ ਚੀਜ਼ ਦੇ ਨਾਲ ਸਿਸਟਮ ਹੋਊਗਾ। ਉਸ ਤੋਂ ਵੀ ਜੇ ਤੁਸੀਂ ਜ਼ਿਆਦਾ ਸ਼ੌਕੀਨ ਆ, ਜਿਹੜੇ ਬੰਦੇ ਕਹਿੰਦੇ ਵੀ ਨਹੀਂ ਯਾਰ ਇਹਦੇ ਨਾਲ ਵੀ ਸਾਨੂੰ ਨਹੀਂ ਦਿਖਦਾ, ਤਾਂ ਆਪਾਂ ਇੱਕ ਅਲੱਗ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਮੇਡ ਇਨ ਜਰਮਨੀ ਦੀ ਬਣੀ ਹੁੰਦੀ ਹੈਗੀ। ਬਹੁਤ ਵਧੀਆ ਨਾਈਟ ਵਿਜ਼ਨ ਵੀ ਇਹਦੇ ਨਾਲ ਤੁਹਾਨੂੰ ਮਿਲੂਗਾ, ਅਵੇਲੇਬਿਲਟੀ ਹੋਊਗੀ।
ਠੀਕ ਹੈ ਜੀ। ਇਹ ਵੀ ਰਾਤ ਨੂੰ ਵੀ ਪੂਰਾ ਦਿਸੂ ਇਹਦੇ ਨਾਲ।
ਰਾਤ ਨੂੰ ਵੀ ਪੂਰਾ ਦਿਸੂਗਾ ਜੀ, ਤੁਸੀਂ ਆਪ ਚੈੱਕ ਕਰ ਸਕਦੇ ਆ ਖੁਦ ਇਹ ਚੀਜ਼ ਚੈੱਕ ਕਰਕੇ। ਉਸ ਤੋਂ ਬਾਅਦ ਜੇ ਤੁਸੀਂ ਇੱਧਰ ਦੀ ਗੱਲ ਕਰਦੇ ਆ ਤਾਂ ਜਿਹੜੇ ਆਪਾਂ ਸ਼ੌਕੀਨ ਹੈਗੇ ਬੰਦੇ, ਤਾਂ ਇਹਦੇ ਇਹਦੇ ਵਿੱਚ ਵੀ ਤੁਹਾਨੂੰ ਕੰਪਾਸ ਮਿਲੂਗਾ ਛੱਲੇ ਦੇ ਵਿੱਚ, ਤੁਸੀਂ ਹਰ ਇੱਕ ਚੀਜ਼ ਨਾਲ ਯੂਜ਼ ਕਰ ਸਕਦੇ ਆ। ਇਹਦੇ 'ਚ ਬੜੀਆਂ ਅਲੱਗ-ਅਲੱਗ ਵਰਾਇਟੀਆਂ ਸਾਡੇ ਕੋਲੇ। ਇਹ ਜਹਾਜ਼ ਦਾ, ਪੁਰਾਣੇ ਜਹਾਜ਼ ਦਾ ਸਟੀਅਰਿੰਗ ਆ ਗਿਆ ਜੀ, ਉਹਦਾ ਛੱਲਾ ਬਣਿਆ। ਇਸੇ ਵਿੱਚ ਹੀ ਪੁਰਾਣੇ ਇੱਕ ਮਤਲਬ ਆਪਣੇ ਇੱਕ ਲਾਈਟ ਆਉਂਦੀ ਹੈਗੀ ਜੀ, ਜਹਾਜ਼ ਦੇ ਵਿੱਚ ਯੂਜ਼ ਹੁੰਦੀ ਹੈਗੀ, ਇੱਕ ਇਹ ਆ ਗਈ ਜੀ। ਇਹਦੇ ਵਿੱਚ ਤੁਹਾਨੂੰ ਮੈਂ ਇਹ ਕਰ ਇਹ ਆਪਣੇ ਕੰਪਾਸ ਆ ਗਿਆ ਜੀ। ਇਸ ਦੇ ਵਿੱਚ ਇੱਕ ਛੱਲੇ ਆਉਂਦੇ ਹੈਗੇ ਜਿਹਨੂੰ ਲੰਗਰ ਬੋਲਦੇ ਆ, ਜਹਾਜ਼ ਦਾ ਲੰਗਰ, ਜਿਹਨੂੰ ਜਹਾਜ਼ ਦੇ ਬ੍ਰੇਕ ਵੀ ਬੋਲ ਸਕਦੇ ਹੈਗੇ, ਉਹ ਥੱਲੇ ਸਿੱਟਦੇ, ਉਹਦੇ ਵਿੱਚ ਛੱਲੇ ਬਣੇ ਹੁੰਦੇ ਹੈਗੇ। ਉਸ ਤੋਂ ਬਾਅਦ ਜਿਹੜੀਆਂ ਸ਼ਿਪ ਦੇ ਵਿੱਚ ਆਈਟਮਾਂ ਹੁੰਦੀਆਂ ਕਿ ਮੰਨ ਲਓ ਇਹ ਸ਼ਿਪ ਦਾ ਆਪਣਾ ਪੱਖਾ ਆ ਗਿਆ ਜੀ, ਜਿਹਦਾ ਮਗਰ ਯੂਜ਼ ਹੁੰਦਾ, ਜਿਹਦੇ ਨਾਲ ਉਹ ਚੱਲਦਾ ਹੈਗਾ, ਉਹਦੇ ਉਸ ਤਰ੍ਹਾਂ ਦਾ ਛੱਲਾ ਬਣਿਆ।
ਬਹੁਤ ਘੈਂਟ ਘੈਂਟ ਪਰ ਬਾਈ ਹੋਰਾਂ ਕੋਲੇ ਸਮਾਨ ਆ।
ਹਾਂਜੀ, ਇਹ ਚੀਜ਼ ਬਣਿਆ ਗਾ, ਜਿਵੇਂ ਆਪਾਂ ਤੋਹਫ ਰੱਖ ਲਓ, ਉਹ ਚੀਜ਼ ਦਾ ਬਣਿਆ ਜੀ, ਇਹਦਾ ਛੱਲੇ ਆਉਂਦੇ ਹੈਗੇ। ਇੱਕ ਸੀਟੀ ਆਉਂਦੀ ਹੈ ਇਹਨਾਂ ਦੇ ਵਿੱਚ ਸ਼ਿਪ ਵਾਲੀ ਸਪੈਸ਼ਲੀ, ਉਹਦਾ ਛੱਲਾ ਬਣਿਆ। ਇੱਕ ਮੰਨ ਲਓ ਇੱਕ ਸ਼ਿਪ ਫਿਸ਼ ਦਾ ਬਣਿਆ ਹੋਇਆ ਛੱਲਾ ਜੀ। ਉਸ ਤੋਂ ਬਾਅਦ ਤੁਹਾਨੂੰ ਮੈਂ ਇਹਨਾਂ ਦੀ ਹੋਰ ਵਰਾਇਟੀ ਦਿਖਾ ਦਿੰਦਾ। ਇੱਕ ਇਹਦੇ 'ਚ ਹਵਾਈ ਜਹਾਜ਼ ਵਾਲਾ ਆਉਂਦਾ ਹੈਗਾ, ਪੂਰਾ ਉਸ ਤਰ੍ਹਾਂ ਚੱਲਦਾ ਹੈਗਾ, ਠੀਕ ਹੈ। ਇਹਦੇ ਵਿੱਚ ਇੱਕ ਬੈਲ ਆਉਂਦੀ ਹੈਗੀ। ਇਸ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਛੱਲੇ ਜਿਹੜੇ ਸਾਡੇ ਕੋਲ ਅਵੇਲੇਬਿਲਟੀ ਹੈਗੀ ਹੈ ਜੀ। ਉਸ ਤੋਂ ਬਾਅਦ ਜਿਹੜਾ ਅਗਲਾ
ਉਧਰ ਅਮਰਤ ਕੋਲ ਇੱਥੇ ਚੱਕ ਲਓ।
ਬਈ ਇਹ ਟੂਲ ਕਿੱਟਾਂ ਬਾਰੇ,
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਆਪਣੇ ਕੋਲੇ ਯੂ ਐਸ ਦੇ ਹੈਵੀ ਡਿਊਟੀ 'ਚ ਰੈਂਚ ਨੇ।
ਇਹ ਯੂ ਐਸ ਏ ਦਾ ਬਣਿਆ ਹੋਇਆ
ਹਾਂਜੀ, ਹੈਵੀ ਡਿਊਟੀ ਹੈ ਫੁੱਲ, ਇਹ ਕਦੇ ਖਰਾਬ ਨਹੀਂ ਹੋਊਗਾ।
ਆ। ਤੁਸੀਂ ਵੇਖ ਸਕਦੇ ਹੋ ਸਾਰਾ ਬਾਹਰੋਂ ਸਮਾਨ ਇੰਪੋਰਟ ਕਰਾਇਆ ਹੋਇਆ ਜਿਹੜਾ ਸ਼ਿਪ ਦੇ ਵਿੱਚ ਵਰਤਿਆ ਜਾਂਦਾ। ਬਹੁਤ ਹੀ ਚੰਗੀਆਂ ਚਾਬੀਆਂ ਪਾਨੇ, ਜਿਹੜੀ ਕਦੇ ਖਰਾਬ ਨਾ ਹੋਣ ਵਾਲਾ ਸਮਾਨ ਆ। ਆਮ ਆਪਾਂ ਲੁੱਟ ਵੀ ਵੱਧ ਕਰਾਉਣੇ ਆ ਤੇ ਚਾਬੀ ਪਾਨੇ ਦਾ ਕੀ ਹੁੰਦਾ, ਨੱਕਾ ਟੁੱਟ ਜਾਂਦਾ। ਤੁਸੀਂ ਆ ਵੇਖ ਸਕਦੇ ਹੋ ਕੁੰਡੇ ਕਾਂਡੇ ਸਾਰਾ ਸਮਾਨ ਇਹ ਤੋਲ ਕੇ ਮਿਲਦਾ ਬਾਈ ਜੀ। ਆ ਚਾਬੀਆਂ ਪਾਨੇ ਤੁਸੀਂ ਆ ਵੇਖ ਸਕਦੇ ਹੋ। ਹੁਣ ਆਹ ਜਿਹੜੇ ਇਹਦੇ ਨੱਕੇ ਆ, ਇਹ ਕਦੇ ਵੀ ਟੁੱਟਣ ਵਾਲੇ ਨੱਕੇ ਨਹੀਂ।
ਆ ਤੁਸੀਂ ਵੇਖੋ ਕਿਹੜੇ ਕਿਹੜੇ ਮੋਟੇ ਨੱਕੇ ਆ,
ਇਹਦੀ ਪੈਕਿੰਗ
ਇਹ ਸਾਰੇ ਆਪਣੇ ਕੋਲ ਜੀ
ਨਹੀਂ ਟੁੱਟਦੇ।
ਦਾ ਵੀ ਯੂਜ਼ ਕਰ ਸਕਦੇ ਹੋ।
ਤੋਲ ਕੇ ਆ ਜਿਵੇਂ ਸਾਰਾ ਰੇਟ ਸੈੱਟ ਆ, ਛੇ ਕਿਲੋ ਤੋਂ ਲੈ ਕੇ ਸ਼ੁਰੂ ਹੋ ਜਾਂਦੇ ਆ, ਛੇ ਨੰਬਰ ਤੋਂ ਲੈ ਕੇ ਇਕਤਾਲੀ ਨੰਬਰ ਤੱਕ, ਛੇ ਤੋਂ ਤੀਹ ਤੱਕ। ਉਹ ਤੋਂ ਬਾਅਦ ਖੁੱਲ੍ਹੀਆਂ ਚਾਬੀਆਂ ਸਾਰੀਆਂ, ਜਿਹੜੀਆਂ ਤੋਂ ਜਿਹੜੀ ਵੀ ਜਿਵੇਂ ਚਾਹੀਦੀ ਉਵੇਂ ਲੈ ਸਕਦਾ ਜੀ ਆਪਦੀਆਂ।
ਠੀਕ ਹੈ ਬਈ,
ਬਹੁਤ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਹੈ, ਅਸੀਂ ਆਪ ਯੂਜ਼
ਉਹ ਤੋਂ
ਆ ਤੁਸੀਂ ਵੇਖ ਸਕਦੇ ਹੋ
ਕਰਦੇ
ਬਾਅਦ ਇਹ ਆ ਗਿਆ ਕਰੋਕਰੀ ਸੈਸ਼ਨ ਆ ਗਿਆ ਜੀ ਆਪਣਾ ਸਾਰਾ, made in U S A ਦੇ ਕੱਪ ਆ ਜੀ ਆਪਣੇ ਕੋਲੇ, ਇਹਨਾਂ ਦੇ ਵਿੱਚ ਜਿਵੇਂ ਲਿਖਿਆ ਹੋਇਆ ਜੀ।
ਕਲਰ ਕੁਲਰ ਨਹੀਂ ਹੁੰਦਾ ਜੀ।
ਮੇਡ ਇਨ ਯੂ ਐਸ ਏ।
ਵੈਸੇ ਤਾਂ ਕੋਈ ਗੱਲ ਗੱਲ ਹੀ ਨਹੀਂ,
ਇਹ
ਇਹ ਕੱਪ ਨੂੰ ਜਿੰਨਾ ਮਰਜ਼ੀ ਭੁੰਜੇ ਸਿੱਟੀ ਜਾਓ, ਕੁਛ ਹੋਈ ਹੋਵੇ, ਕਦੇ ਖਰਾਬ ਨਹੀਂ ਹੋਊਗਾ।
ਹੀ ਹੈ। ਹਾਂਜੀ,
ਇਹ ਲੈਗੈਂਸੀ ਕਰੂਜ਼ ਤੇ ਜਿਵੇਂ।
ਸੇਮ ਚੇਂਜ ਨਹੀਂ ਹੋਊ, ਸਾਰਾ ਸਾਰੇ
ਇਹ ਤੋਂ ਬਾਅਦ 'ਚ ਇਹ ਆ ਗਿਆ ਇੰਡੀਅਨ ਕਰੂਜ਼ ਦਾ ਐਮ ਟੀ, ਇਹ ਜਿਹੜੇ ਆਪਣੇ ਇੰਡੀਅਨ ਕਰੂਜ਼ ਦੇ ਆ।
ਕਲਰ ਚੇਂਜ
ਇਹ ਤੋਂ ਬਾਅਦ 'ਚੋਂ ਆਪਣੇ ਕੋਲੇ ਆ ਗਏ ਪਲੇਟਾਂ ਜਿਵੇਂ ਆ ਗਈਆਂ, ਗਲਾਸ ਆ ਗਏ।
ਦੋਵੇਂ ਚੱਲਦੇ ਜਿਹੜਾ ਆਰਾਮ ਨਾਲ ਫਰਕ ਹੁੰਦਾ। ਉਸ ਤੋਂ ਬਾਅਦ ਜੇ ਤੁਸੀਂ ਕੋਈ ਪ੍ਰੀਮੀਅਮ ਲੈਣੇ ਹੈਗੇ, ਹੈ ਇਹ ਵੀ ਪ੍ਰੀਮੀਅਮ ਹੀ ਹੈ, ਫਸਟ ਕੁਆਲਿਟੀ ਹੈ।
ਇਹ ਆ ਗਈਆਂ ਜਿਵੇਂ ਮੇਡ ਇਨ ਜਰਮਨੀ ਆ ਇਹ, ਇਹਨਾਂ ਨੀਚੇ ਲਿਖਿਆ ਵੀ ਹੋਇਆ ਸਾਰਾ।
ਇਹ ਥੋੜਾ ਇਸ ਤਰ੍ਹਾਂ ਹੈ ਜਿਵੇਂ ਫੈਮਿਲੀ ਪੈਕ ਆਪਾਂ ਸਾਰੇ ਬੰਦਿਆਂ ਨੇ ਘਰੇ ਵਰਤ ਕਰਨਾ, ਇਹ ਜੇ ਬੰਦੇ ਨੂੰ ਇਕੱਲੇ ਨੂੰ ਯੂਜ਼ ਕਰਨਾ।
ਇਹ ਤੋਂ ਬਾਅਦ 'ਚ ਇਹ ਆ ਗਿਆ ਮੇਡ ਇਨ ਦੁਬਈ ਜਿਵੇਂ ਜੀ, ਯੂ ਏ ਸਾਰੀਆਂ ਬਹੁਤ ਵਧੀਆ ਕੁਆਲਿਟੀ ਦਾ।
ਇਹ ਬ੍ਰਾਜ਼ੀਲ ਦਾ। ਇਹ ਜਿਵੇਂ ਅਲੱਗ ਬੱਚੇ ਵਾਸਤੇ ਆਹ ਬ੍ਰਾਜ਼ੀਲ ਹੈ ਜੀ, ਇਹ ਡਰਾਈ ਡਰਾਈ ਹੇਅਰ ਵਾਸਤੇ ਆ ਗਿਆ ਜੀ।
ਬਾਈ ਜੀ, ਬਾਈ ਤੋਂ ਸਮਾਨ ਸਾਰਾ ਹੀ ਬਾਹਰ ਦਾ ਮਿਲੂਗਾ, ਇਹ ਨਹੀਂ ਵੀ ਧੋਖਾਧੜੀ ਵਾਲਾ ਕੰਮ ਨਹੀਂ ਵੀ ਆਪਾਂ ਨੂੰ ਵਿਖਾ ਕੇ ਬਾਹਰ ਦਾ ਸਮਾਨ ਤੇ ਇੱਥੋਂ ਪੰਜਾਬ ਦਾ ਮਿਲ ਜੂ, ਇਹ ਨਹੀਂ।
ਠੀਕ ਹੈ ਜੀ। ਇਹ ਵੀ ਬ੍ਰਾਜ਼ੀਲ ਦਾ ਜੀ, ਇਹ ਵੀ ਡਰਾਈ ਤੇ ਓਪੇਰੀਆ ਹੇਅਰ ਵਾਸਤੇ ਆ ਗਿਆ। ਠੀਕ ਹੈ ਜੀ।
ਹਾਂਜੀ,
ਆਹ ਵੀ ਬ੍ਰਾਜ਼ੀਲ ਦਾ ਆ ਗਿਆ।
ਸਾਰੀਆਂ ਚੀਜ਼ਾਂ ਬਾਹਰੋਂ ਇੰਪੋਰਟ ਕਰਾਈਆਂ ਹੋਈਆਂ, ਤੁਸੀਂ ਆਹ ਵੇਖ ਸਕਦੇ ਹੋ।
ਇਹ ਦੋ ਤਰ੍ਹਾਂ ਦੇ ਆਉਂਦੇ ਹੈਗੇ। ਇਹ ਬ੍ਰੇਕੇਜ ਹੇਅਰ ਤੇ ਬ੍ਰੇਕੇਜ ਜਿਹੜੇ ਟੁੱਟਦੇ ਵਾਲ ਉਹਨਾਂ ਵਾਸਤੇ ਆ ਗਏ ਜੀ। ਇਹਦੇ ਵਾਸਤੇ ਇੱਕ ਇੱਕ ਆ ਗਿਆ ਜੀ, ਇੱਕ ਆਹ ਬ੍ਰਾਜ਼ੀਲ ਦਾ ਆ ਗਿਆ ਜੀ। ਇਹ ਸੌਫਟਨੈਸ ਤੇ ਸ਼ਾਈਨ ਸ਼ਾਈਨ ਹੇਅਰ ਵਾਸਤੇ ਆ ਗਿਆ। ਚਾਰ ਫਲੇਵਰ ਆਉਂਦੇ ਇਹਨਾਂ 'ਚ, ਅਲੱਗ-ਅਲੱਗ ਤਰ੍ਹਾਂ ਦੇ ਹੈਗੇ ਆ ਜੀ ਇਹ।
ਇਹਦਾ ਰੇਂਜ?
ਇਹਦੀ ਸਾਢੇ ਕੁ ਤਿੰਨ ਸੌ ਰੁਪਈਆ। ਇਹ ਫਿਰ ਥੋੜ੍ਹਾ ਇਹ ਇਕੱਲੇ ਬਸ ਬੰਦੇ ਵਾਸਤੇ ਹੈ ਜੀ, ਜੇ ਮੰਨ ਲਓ ਉਸ ਤਰ੍ਹਾਂ ਦਾ ਆਖੇ ਤਾਂ। ਇਹਦੇ 'ਚ ਇੱਕ
ਤੇ ਬਈ ਜੇ ਕਿਸੇ ਭਰਾ ਨੇ ਇੱਕ ਆਪਾਂ ਹਲਾਂ ਵਾਸਤੇ ਫਾਲੇ ਵਰਤਦੇ ਨਾ, ਆਪਣੇ ਫਾਲੇ ਖਰਾਬ ਹੋ ਜਾਂਦੇ ਆ, ਆ ਜਾਂਦੇ, ਤਾਂ ਬਾਈ ਹੋਰਾਂ ਕੋਲ ਫਾਲੇ ਆ।
ਇਹ ਆ ਸਟਾਰ ਕਰੂਜ਼ ਦੇ ਸਲੀਪਰ ਆਉਂਦਾ ਜੀ, ਹਾਥੀ ਫੜ ਕੇ ਆਉਂਦਾ, ਵੀਹ ਗ੍ਰਾਮ ਵੇਟ ਨਹੀਂ ਹੋਊਗਾ।
ਇਹ ਰੇਲ ਦੇ ਆ ਜੀ ਆਪਣੇ ਨਾ।
ਇਹ ਰੇਲ ਦੇ ਫਾਲੇ ਆਮ ਆਪਾਂ ਕਮਾਨੀ ਦੇ ਫਾਲੇ ਵਰਤਦੇ ਆ, ਰੇਲ ਦੇ ਫਾਲੇ ਮਿਲਦੇ ਆ ਇਹਨਾਂ ਕੋਲੋਂ।
ਇਹ ਐਨ ਡਬਲਯੂ ਬੀ ਵਾਸਤੇ ਸਲੀਪਰ ਆ, ਨਾਟ ਫॉर ਯੂਜ਼ ਆਊਟਡੋਰ। ਜਿਵੇਂ ਆਪਾਂ
ਅੱਛਾ, ਇਹ ਮਤਲਬ ਆਪਾਂ ਅੰਦਰ ਬਾਥਰੂਮ ਵੀ
ਉਹਦੇ ਵਿੱਚ ਪਾਈਪਾਂ ਆ ਗਈਆਂ, ਪਾਣੀ ਪਾਈਪਾਂ ਆ ਗਈਆਂ, ਛੋਟੀਆਂ ਆ ਗਈਆਂ, ਵੱਡੀਆਂ ਆ ਗਈਆਂ, ਸੰਗਲ ਆ ਗਏ,
ਹਾਂਜੀ ਹਾਂਜੀ ਘਰੇ ਪਏ ਦਸ ਗ੍ਰਾਮ ਵੇਟ ਹੋਊਗਾ ਇਕੱਲਾ ਜੀ, ਆਉਂਦਾ ਨਹੀਂ।
ਤੇ ਆਹ ਸੰਗਲ ਵੀ ਸਾਰੇ ਤੋਲ ਕੇ ਮਿਲਦੇ ਆ ਇਹਨਾਂ ਤੋਂ।
ਫੋਲਡਿੰਗ ਚੇਅਰ ਆ ਗਈ ਜਿਵੇਂ ਜੀ,
ਇਹ ਸਿਰਫ ਸਟਾਰ ਕਰੂਜ਼ ਦੇ ਆ, ਉਹ ਕਰੂਜ਼ ਦੇ ਵਿੱਚ ਮਿਲ ਜਾਊਗਾ ਹਰ ਤਰ੍ਹਾਂ ਬ੍ਰਾਂਡ।
ਖੋਲੀ ਨਹੀਂ ਜਾਂਦਾ। ਆ ਤੁਸੀਂ
ਸਟੀਲ 'ਚ ਬਣੀਆਂ ਹੋਈਆਂ ਜਿਵੇਂ।
ਉਸ ਤੋਂ ਬਾਅਦ ਇਸੇ 'ਚ ਇੱਕ ਹੋਰ ਆ ਗਈ
ਜਿੱਥੇ ਮਰਜ਼ੀ ਲੈ ਜਾਓ, ਇਹ
ਹਾਂਜੀ,
ਹੈਵੀ ਪ੍ਰੀਮੀਅਮ ਲੇਡੀਜ਼ ਵਾਸਤੇ ਆ ਗਿਆ।
ਵਧੀਆ ਚੇਅਰ ਆ। ਬਾਕੀ ਜਿੰਨਾ ਸਮਾਨ ਸ਼ਿਪ ਦਾ ਸਾਰਾ ਇਹਨਾਂ ਕੋਲ।
ਮੰਜੇ ਪਏ ਐਸੇ ਜੀ। ਇਹ ਤੋਂ ਬਾਅਦ 'ਚ ਕੈਮੀਕਲ ਆ ਗਏ ਹੋਰ ਜੀ ਆਪਣੇ ਕੋਲ, ਜਿਵੇਂ ਕਰਦਾਂ ਘਰੇ ਵਰਤਣ ਨੂੰ ਜਿੰਨੇ ਵੀ ਕੈਮੀਕਲ ਜਿੰਨੇ ਵੀ ਤਰ੍ਹਾਂ ਦੇ ਆ, ਇਹ ਫਰਸ਼ ਵਾਲਾ, ਭਾਂਡਿਆਂ ਵਾਲਾ, ਸਾਰੇ ਹੈਗੇ ਆ।
ਸੌਫਟਨੈਸ ਆ ਗਈ, ਜਿਹੜੇ ਬੰਦੇ ਵਾਲ
ਨੀਚੇ ਵਾਲੇ ਅੰਦਰ ਪਾਉਣਾ ਹੋਵੇ।
ਹਾਂ, ਗਲੀਚੇ ਵਾਲਾ ਵੀ ਇਹ ਵੀ ਸਟਾਰ ਕਰੂਜ਼ ਦੇ ਹੈ।
ਇਹ ਸੰਗਲ ਸੁੰਗਲ ਸਾਰੇ ਟੋਜਨ ਤੋਲ ਕੇ ਮਿਲਦੇ ਆ ਇੱਥੋਂ।
ਤੋਲ ਗਈ। ਇਹ ਯੂਕੇ ਦਾ ਗਲੀਸ ਆ ਗਿਆ ਜਿਵੇਂ ਆਪਣੇ ਕਿਸਾਨ ਭਰਾਵਾਂ ਵਾਸਤੇ ਜੀ, ਯੂਕੇ ਦਾ ਗਲੀਸ ਆ ਗਿਆ।
ਯੂਕੇ ਦਾ ਗਲੀਸ ਆ ਬਈ ਇਹ।
ਉਹਦੇ ਵਿੱਚ ਮੰਗਲੈਲ ਆ ਗਿਆ। ਘਰੇ ਵਰਤਣ ਵਾਸਤੇ ਅਮਰੀਕਾ ਦੇ ਪੇਂਟ ਆ ਗਏ ਜਿਵੇਂ ਜੀ ਆਪਣੇ ਕੋਲੇ ਸਾਰੇ।
ਆ ਤਰਪਾਲਾਂ ਵੀ ਤੋਲ ਕੇ ਆ।
ਆ ਕੈਲੀਫੋਰਨੀਆ ਦੀ ਟਾਈਪ ਆ,
ਤੋਲ ਕੇ, ਸਾਰਾ ਕੁਝ ਤੋਲ ਕੇ ਜੀ।
ਬਾਕੀ ਜੇ ਕਿਸੇ ਵੀਰ ਨੇ ਆਪਦੇ ਨਵੇਂ ਬਣੇ ਮਕਾਨ ਦੇ ਵਿੱਚ ਲਾਉਣੇ ਹੋਣ
ਵਾਟਰ ਟਾਈਪ ਆ ਕੈਲੀਫੋਰਨੀਆ।
ਝੂਲਾ ਹੈ।
ਝੂਲਾ, ਤਾਂ ਬਹੁਤ ਸੋਹਣੇ ਝੂਲੇ ਬਣੇ ਹੋਏ ਆ।
ਇਹਦੀ ਕੀ ਖਾਸੀਅਤ ਹੈ? ਇੱਕ ਤਾਂ ਮੰਨ ਲਓ ਤੁਸੀਂ ਨਾਲ ਹੀ ਇੱਕ ਦੂਜੇ ਨਾਲ ਪਾਈਪਿੰਗ ਲਾ ਲਾ ਕੇ ਜੋੜ ਸਕਦੇ ਹੋ।
ਇੱਕ ਵਾਰੀ ਇੱਥੇ ਆ ਕੇ ਜ਼ਰੂਰ ਜਾਓ, ਵੇਖਣ ਦਾ ਕੋਈ ਪੈਸਾ ਨਹੀਂ।
ਤੇ
ਜਿੰਨੀ ਵੀ ਤਾਰ ਆ ਮੇਡ ਇਨ ਕੋਰੀਆ ਜੀ ਆਪਣੇ ਕੋਲ ਸਾਰੀ ਸਾਰੀ।
ਆ ਸਾਰੀ ਤਾਰ ਬਾਹਰ ਦੀ ਹੈ। ਆਮ ਆਪਾਂ ਕੇਬਲ ਵੇਹਨੇ ਆ, ਇਕੱਠੀ ਨਹੀਂ ਹੁੰਦੀ ਤੇ ਆ ਇਕੱਠੀ ਹੋ ਜਾਂਦੀ ਕੇਬਲ।
ਆ ਦੇਖੋਗੇ ਤਾਂ
ਤੇ ਸਿਆਲ ਦੇ ਵਿੱਚ ਵੀ ਇੱਕ ਤਾਰ ਖਰਾਬ ਨਹੀਂ ਹੁੰਦੀ। ਆ ਤੁਸੀਂ ਵੇਖ ਸਕਦੇ ਹੋ।
ਆ ਬਾਈ ਗੁਰਪ੍ਰੀਤ, ਤੁਸੀਂ ਦਿਖਾਓਗੇ ਨਾ, ਮੇਡ ਇਨ ਕੋਰੀਆ ਲਿਖਿਆ ਹੋਇਆ ਸਾਰੀ ਜਿੰਨੀ ਵੀ ਤਾਰ ਦੇ ਉੱਤੇ ਆਪਣੀ ਦੇ ਜੀ, ਸਾਰੀਆਂ ਤਾਰਾਂ ਦੇ ਉੱਤੇ ਮੇਡ ਇਨ ਕੋਰੀਆ, ਜਿਵੇਂ ਆ ਦੇਖੋ ਜੀ ਉੱਪਰ
ਇਹ ਤਾਰ ਵੀ ਸਾਰੀ ਤੋਲ ਕੇ ਮਿਲਦੀ ਹੈ ਇੱਥੋਂ।
ਢੋਲ ਕੇ। ਉਹ ਤੋਂ ਬਾਅਦ ਛੋਟੀਆਂ ਤਰਪਾਲਾਂ ਆ ਗਈਆਂ, ਜਿਵੇਂ ਦਸ ਬਾਏ ਦਸ ਚ ਜਮਾਂ ਹੌਲੀਆਂ ਆ ਗਈਆਂ, ਜਿਵੇਂ ਵਾਟਰਪ੍ਰੂਫ ਤਰਪਾਲਾਂ ਜਿਵੇਂ ਦਸ ਬਾਏ ਦਸ, ਪੰਦਰਾਂ ਬਾਏ ਪੰਦਰਾਂ, ਵੱਡੀਆਂ ਤਰਪਾਲਾਂ ਪਈਆਂ, ਹੈਵੀ ਚ ਪਈਆਂ। ਉਹ ਤੋਂ ਬਾਅਦ ਚ ਆਪਣੇ ਕੋਲ ਜਿੰਨੇ ਵੀ ਤਰ੍ਹਾਂ ਦੀ ਤਰਪਾਲ ਕਿਸਾਨ ਭਰਾਵਾਂ ਨੂੰ ਚਾਹੀਦੀ, ਉਹਨੇ ਤਰ੍ਹਾਂ ਦੀ ਵੀ ਹੈਗੀ ਆਪਣੇ ਕੋਲ।
ਤੁਹਾਡੇ ਤੁਹਾਨੂੰ ਆਪ ਹੀ ਪਤਾ ਲੱਗੂ ਹਾਂ ਇਹ
ਹੂੰ। ਤੇ ਜੇ ਕਿਸੇ ਵੀਰ ਨੇ ਕੋਈ ਮੰਜਾ ਬੁਣਨ ਵਾਸਤੇ ਨਮਾਰ ਲੈਣਾ ਹੋਵੇ, ਕਦੇ ਵੀ ਨਮਾਰ ਖਰਾਬ ਨਹੀਂ ਹੁੰਦਾ।
ਹਾਂਜੀ,
ਆ ਤੁਸੀਂ ਵੇਖ ਸਕਦੇ ਹੋ,
ਹਾਂ, ਦੋ ਮਿੰਟ ਬਾਅਦ ਤੁਸੀਂ ਚੈੱਕ ਕਰ ਲਓ।
ਇਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਇਹਦੀ ਜੋ ਉਹ ਪੰਜ ਲੀਟਰ ਦੀ ਪੈਕਿੰਗ ਆਉਂਦੀ ਹੈ, ਪੰਜ ਲੀਟਰ
ਉਹ ਤੋਂ ਬਾਅਦ ਚ ਕਾਰ ਟੋਚਨ ਆ ਗਏ ਬਾਈ ਆਪਣੇ ਕੋਲ, ਜਿਵੇਂ ਛੋਟੇ ਸੀਟ ਦੇ ਥੱਲੇ ਹੀ ਰੱਖਿਆ ਜਾਂਦਾ ਇਹ, ਤੇ ਇਹਦੀ ਹੈਗਾ ਮੇਡ ਇਨ ਕੋਰੀਆ।
ਕੈਲੀਫੋਰਨੀਆ ਵਾਟਾ ਦੇ ਵਾਟਾ ਦਾ ਉਹ ਪੈਂਦੀ ਪਈ ਹੈ, ਤੁਹਾਨੂੰ ਮੈਂ ਦਿਖਾ ਦਿੰਦਾ।
ਸੌਰੀ, ਇਧਰੋਂ ਆਪਾਂ ਐਂ ਕਰਦੇ ਹਾਂ।
ਬ੍ਰਾਂਡ ਹੀ ਆ ਬਈ, ਤੇ ਬ੍ਰਾਂਡ ਹੈ ਵੀ ਹਾਫ ਰੇਟ ਦੇ ਵਿੱਚ।
ਬ੍ਰਾਂਡ। ਹਾਂਜੀ ਹਾਂਜੀ ਹਾਂ। ਉਹ ਤੋਂ ਬਾਅਦ ਚ ਰੱਸੇ ਆ ਗਏ ਹਰ ਇੱਕ ਤਰ੍ਹਾਂ ਦੇ, ਜਿੰਨੇ ਵੀ ਆਪਾਂ ਘਰੇ ਵਰਤਦੇ ਆ।
ਆ ਰੱਸੇ ਆ,
ਇੱਕ ਆਹ ਜਾਪਾਨ ਦੀ ਆ ਗਈ।
ਆ ਸੂਤ ਪਿਆ ਮੰਜੇ ਬੁਣਨ ਵਾਲਾ। ਇਹ ਉਹ ਸੂਤ ਆ ਜਿਹੜਾ ਗਰਮ ਨਹੀਂ ਹੁੰਦਾ, ਭਾਵੇਂ ਧੁੱਪੇ ਮੰਜਾ ਪਿਆ ਰਵੇ।
ਆਉਂਦਾ ਗਿਆ।
ਤੇ ਆਹ ਗਲਵਜ਼ ਪਾ ਕੇ ਬੰਦਾ ਗਿਆਰਾਂ ਹਜ਼ਾਰ ਵੋਲਟ ਨੂੰ ਹੱਥ ਲਾ ਸਕਦਾ, ਬੰਦੇ ਨੂੰ ਪੂਰਾ ਵੀ ਝਟਕਾ ਨਹੀਂ ਮਾਰੂਗਾ।
ਬਿਜਲੀ ਵਾਲੇ ਆਪਣੇ ਭਰਾ ਵੀਰ ਇਹੀ ਵਰਤਦੇ ਆ, ਇਹ ਨਾਰਮਲ ਵਾਲੇ ਆ।
ਤੇ ਆਹ ਘਰੇ ਵਰਤਣ ਵਾਸਤੇ ਨਾਰਮਲ, ਜੇ ਕਿਸੇ ਨੇ ਪਲੱਗ ਪਲੁੱਗ ਲਾਉਣਾ ਜਾਂ ਗ੍ਰਿਪ ਕੱਸਣਾ, ਘਰੇ ਕੱਸ ਸਕਦਾ ਇਹਦੇ ਨਾਲ।
ਇਹ ਤੋਂ ਬਾਅਦ 'ਚ ਟਰੈਕਟਰ ਟੂਟਰ ਵਾਸਤੇ ਜਿਵੇਂ ਛੋਟੇ ਵੱਡੇ ਟੋਚਨ ਚ ਆ ਗਏ ਆਪਣੇ ਕੋਲੇ। ਫਿਰ ਆਹ ਗੱਠਾਂ ਵਾਲੀਆਂ ਭਾਈ ਆਪਣੇ ਵੀਰ ਵਰਤਦੇ ਆ ਜਿਹੜੇ ਜੀ, ਗੱਠਾਂ ਵਾਲੇ ਜਾਂ ਟਰੈ- ਟਰਾਲਿਆਂ ਵਾਲੇ, ਵੱਡੀਆਂ ਥੋੜ੍ਹੀਆਂ ਜਿਹੀਆਂ ਜਿਵੇਂ ਆ ਗਈਆਂ ਜੀ ਬੈਲਟਾਂ ਜੀ।
ਬੈਲਟਾਂ।
ਕੋਈ ਇਹਦੇ ਵਿੱਚ ਲੋਕ ਬੈਲਟਾਂ ਆ ਗਈਆਂ ਜਿਵੇਂ ਆਪਣੇ ਕੋਲੇ।
ਤੇ ਆਹ ਜਿਹੜੇ ਬਈ ਉਹ ਕਾਪੇ ਆ ਜਿਹੜੇ ਸ਼ਿੱਪਾਂ ਦੇ ਵਿੱਚ ਕਈ ਵਾਰ ਅੜਚਣ ਪੈਣ ਤੇ ਵਰਤਦੇ ਆ ਉਹ।
ਹਾਂਜੀ, ਜਿਵੇਂ ਰੱਸੇ ਰੁੱਸੇ ਵੱਢਣ ਵਾਸਤੇ ਆਹ ਵਰਤਦੇ ਆ ਕੁਹਾੜੀਆਂ ਵਗੈਰਾ, ਜਿਵੇਂ ਆਹ ਪਈ ਆਪਣੇ ਕੋਲ ਖੁੱਲੀ ਪਈ ਆ ਇੱਕ।
ਆਹ ਕਵਾੜੀ ਆ ਗਈ ਬਈ।
ਹਾਂਜੀ, ਸੇਫਟੀ ਪੱਖੋਂ ਪੂਰਾ ਉਹਨਾਂ ਦਾ ਹੈਗਾ ਧਿਆਨ ਰੱਖਿਆ ਹੋਇਆ ਉਹਨਾਂ ਦਾ।
ਆਹ ਕਾਪਾ ਤੁਸੀਂ ਵੇਖ ਸਕਦੇ ਹੋ। ਆਰੀ ਵਿਖਾਇਓ ਬਈ।
ਹਾਂਜੀ,
ਆ ਰੇਨਕੋਟ ਆ ਜੀ, ਰੇਨਕੋਟ ਵੀ ਆ, ਵਰਕਰ ਕੋਟ ਵੀ ਇਹਨੂੰ ਕਹਿ ਸਕਦੇ ਆਪਾਂ ਜੀ, ਕਿਉਂ ਕਈ ਸਾਡੇ wale ਆਉਂਦੇ ਆ,
ਆ ਤੁਸੀਂ ਵੇਖ ਸਕਦੇ ਹੋ ਬਈ।
ਮੇਡ ਇਨ ਤਾਈਵਾਨ ਆ ਇਹ ਵੀਰੇ ਆਪਣੇ ਕੋਲੇ, ਜਿਵੇਂ ਤੁਸੀਂ ਦਿਖਾਓਗੇ ਤਾਂ ਇਹਦੇ ਵਿੱਚ ਲਿਖਿਆ ਹੋਇਆ ਮੇਡ ਇਨ ਤਾਈਵਾਨ, ਬਾਹਰ ਦੀ ਹੈ ਇਹ। ਆਰੇ ਵਾਂਗੂ ਜਿਵੇਂ ਪੁਰਾਣੇ ਆਪਾਂ ਆਰੇ ਸੀਗੇ ਪੁੱਠੇ ਸਿੱਧੇ ਦੰਦੇ ਦੋਵੇਂ ਪਾਸੇ ਕੰਮ ਕਰਦੀ ਹੈ ਇਹ, ਆਰਾ ਹੀ ਇੱਕ ਹਿਸਾਬ ਦਾ ਇਹ ਜੀ।
ਤੇ ਆਹ ਬਈ ਸਮਾਨ ਵੇਖ ਸਕਦੇ ਹੋ ਤੁਸੀਂ, ਚੁੰਬਕੀ ਕੰਪਾਸ
ਠੀਕ ਸਮਾਨ ਆ ਗਿਆ ਤੁਹਾਡੇ ਕੋਲੇ ਜਿਹੜਾ।
ਤੇ ਆਹ ਉੱਨੀ ਸੌ ਇਕਿਆਲੀ ਦਾ ਬਣਿਆ ਹੋਇਆ,
ਹਾਂਜੀ ਹਾਂਜੀ, ਖੋਲ ਕੇ ਫਿਰ ਉਹ ਬਾਅਦ
ਇੰਗਲੈਂਡ ਦਾ, ਲੰਡਨ ਦਾ ਇਹ, ਇੰਗਲੈਂਡ ਦਾ ਨਹੀਂ, ਇਹ ਲੰਡਨ ਦਾ ਬਣਿਆ ਹੋਇਆ।
ਸਟੈਨਲੀ ਬਰਾਡ ਯੂ ਐਸ ਏ ਦਾ ਬ੍ਰਾਂਡ ਆ, ਤੁਸੀਂ ਨੈਟ ਤੇ ਚੈੱਕ ਕਰ ਲਓ। ਮੈਨੂਫੈਕਚਰਿੰਗ ਚਾਈਨਾ ਇਹਨਾਂ ਦਾ।
ਬਹੁਤ ਪੁਰਾਣੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਇਹਨਾਂ ਕੋਲੋਂ ਮਿਲਦੀਆਂ ਤੇ
ਸੌ ਤੋਂ ਪੰਜ ਸੌ ਵਾਟ ਤੱਕ ਇਹਦਾ ਕੰਮ ਕਰ।
ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਇੱਥੇ ਪਹੁੰਚੋ।
ਆਹ ਸ਼ਿਪ ਵਾਲੇ ਹੈਂਗਰ ਆ ਗਏ ਕੱਪੜੇ ਵਾਲੇ ਜੀ, ਜਿਹੜੇ ਸ਼ਿਪ ਤੇ ਯੂਜ਼ ਹੁੰਦੇ ਆ। ਹਾਂਜੀ, ਉਸ ਤੋਂ ਬਾਅਦ ਇੱਕ ਡੰਡੇ ਆ ਗਏ ਸਪੈਸ਼ਲ ਇੱਕ।